ਕਾਂਗਰਸ ਪਾਰਟੀ ਜਿਹੜਾ ਕਮਸਾਲ ਚੱਲ ਰਿਹਾ ਜਿਹੜੀਆਂ ਚੀਜ਼ਾਂ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕੋਈ ਸ਼ਾਇਦ ਨਾਲ ਯਕੀਨ ਕਰਦਾ ਪਰ ਜੋ ਮੋਜੋਤ ਕੋ ਸਿੱਧੂ ਨੇ ਸਾਡੀ ਭੈਣ ਨੇ ਜੋ ਕੁਝ ਕਿਹਾ ਉਹਦੇ ਤੋਂ ਬਾਅਦ ਜਿਹੜੀ ਸਿਆਸ ਚਲੂ ਹੋਈਆ ਉਹ ਬਹੁਤ ਖਤਰਨਾਕ ਆ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਨੇ ਦੋ ਹੀ ਦੋ ਹੀ ਹੱਥੀ ਕਿਦਾਂ ਲੁੱਟਿਆ ਪ੍ਰਤਾਪ ਬਾਜਵਾ ਜੀ ਵਿਰੋਧੀ ਧਿਰ ਦੇ ਲੀਡਰ ਨੇ ਬੜਾ ਬੋਲਦੇ ਸੀਗੇ ਉਹ ਉਸ ਦਿਨ ਦੇ ਬੋਲੇ ਦੀ ਉਹਨਾਂ ਦੀ ਚੁੱਪੀ ਦਾ ਮਤਲਬ ਇਹ ਆ ਕਿ ਉਹ ਇਹ ਸਮਝਦੇ ਆ ਕਿ ਇਹ ਕੁਝ ਹੋਇਆ ਉਹ ਚੁੱਪ ਨੇ ਉਹਨਾਂ ਦੀ ਚੁੱਪ ਦਾ ਮਤਲਬ ਇਹ ਆ ਕਿ ਜਿਹੜਾ 500 ਕਰੋੜ ਦਾ ਜੇ ਨਵਜੋਤ ਕੋਲ ਸਿੱਧੂ ਨੇ ਦੋਸ਼ ਲਾਇਆ ਉਹ ਵੀ ਦਸਤ ਹੈ ਉਹ ਜਿਹੜਾ ਸੁਨੀਲ ਜਾਖੜ ਜੀ ਨੇ ਬਾਅਦ ਚ ਕਿਹਾ ਕਿ ਸਾਡੇ 300 ਕਰੋੜ ਰੁਪਇਆ ਜਿਹੜਾ ਉਹ ਚੰਨੀ ਜੀ ਨੇ ਦਿੱਤਾ ਉਹ ਵੀ ਦਸਤ ਹੈ ਇਸ ਕਰਕੇ ਨਾ ਤਾਂ ਚੰਨੀ ਬੋਲਿਆ ਨਾ ਪ੍ਰਤਾਪ ਆਜਵਾਲ ਬੋਲ ਰਿਹਾ ਪਰਤਾ ਬਾਜਵਤੇ ਉਹਨਾਂ 2.71% ਦੀ ਸੀਟ ਜਿਹੜੀ ਆ ਉਹਨਾਂ ਨੇ ਤੇ ਰਾਜੇ ਵੜਿੰਗਦੇ 5-5 ਕਰੋੜ ਦੇ ਵਿੱਚ ਵੇਚਤੀ ਇਹਸ ਕਰਕੇ ਉਹ ਵਿਰੋਧੀ ਤਰਫੇ ਨਹੀਂ ਤਾਣੇ ਹੋੜਾ ਨੂੰ ਇਸ ਸਥਿਤੀ ਆਪਣੀ ਸਵਸ਼ਟ ਕਰਨੀ ਚਾਹੀਦੀ ਆ ਨਹੀਂ ਕਰਦੇ ਤੇ ਤਾਂ ਮਤਲਬ ਉਹਨਾਂ ਨੂੰ ਪਤਾ ਆ ਕਿ ਕਾਂਗਰਸ ਇਹੀ ਕੋ ਚੰਦਾ ਔਰ ਕਾਂਗਰਸ ਹਮੇਸ਼ਾ ਹੀ ਲੋਕਾਂ ਨੂੰ ਲੁੱਟਦੀ ਰਹੀ ਕੁੱਟਦੀ ਰਹੀ ਉਹ ਕਦਰਸ਼ਨ ਦਾ ਬੋਲਬਾਲਾ ਸਭ ਤੋਂ ਵੱਧ ਇਸ ਦੇਸ਼ ਦੇ ਵਿੱਚ ਜਿਹੜਾ ਉਹ ਕਾਂਗਰਸ ਨੇ ਕੀਤਾ ਸੋ ਮੈਂ ਸਰਦਾ ਕਿ ਪ੍ਰਤਾਪ ਹਣੀ ਖੁਦ ਦੋਸ਼ੀ ਨੇ ਤਾਂ ਹੀ ਹੋ ਕਿਉਂ ਪੁੱਨੇ ਤਾਂ ਇਹੋ ਜਵਾਬ ਨਹੀਂ ਦਿੰਦੇ ਸਭ ਲੋਕ ਕਹਿੰਦੇ ਕਿ ਤਰਦਾ ਦੀ ਸੀਟ ਵੇਚਤੀ ਜੀ ਕਮਜ਼ੋਰ ਕੈਂਡੀਡੇਟ ਦਿੱਤਾ ਉਹ 5ਵੇਂ ਨੰਬਰ ਤੇ ਆਇਆ ਹੁਣ ਉਹਨਾਂ ਨੂੰ ਕੱਲ ਨਹੀਂ ਆਉਂਦੀ ਸਮਝਦੇ ਕਿ ਦੀ ਗੱਲ ਇਸ ਕਰਕੇ ਜਿਹੜਾ ਨਵਜੋਤ ਕੋਲ ਸਿੱਧੂ ਨੇ ਕਿਹਾ ਉਹ ਬਿਲਕੁਲ ਧੁਸਤ ਕਿਹਾ ਉਹ ਬਿਲਕੁਲ ਸਹੀ ਕਿਹਾ ਔਰ ਮੈਂ ਸਮਝਦਾ ਕਿ ਕਾਂਗਰਸ ਨੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਪੈਸਾ ਲੁੱਟ ਕੇ ਕਾਂਗਰਸ ਪਾਰਟੀ ਨੂੰ ਦਿੱਤਾ ਉਹਦੇ ਬਹੁਤ ਗੰਭੀਰ ਮੁੱਦਾ ਔਰ ਪੰਜਾਬੀਆਂ ਨੂੰ ਹੁਣ ਕਾਂਗਰਸ ਨੂੰ ਕਾਂਗਰਸ ਦੇ ਕੇ ਲੀਡਰ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ ਕਿਉਂਕਿ ਆਪ ਹੀ ਕਹਿ ਦੇ ਕੋਈ ਦੂਜਾ ਬੰਦਾ ਨਹੀਂ ਕਹਿਦਾ ਉਹ ਆਪੋ ਜੀ ਦੋਸ਼ ਲਾਵੇ ਕਿ ਫਲਾਣਾ ਇੰਨੇ ਕਰੋੜ ਖਾ ਗਿਆ ਫਲਾਣਾ ਇੰਨਾ ਕਰੋੜ ਖਾ ਗਿਆ ਇਸ ਕਰਕੇ ਜਿਹੜੇ ਕਰੋੜਾ ਖਾਣ ਵਾਲੇ ਲੀਡਰ ਆ ਇਹਨਾਂ ਨੂੰ ਪੰਜਾਬ ਤੋਂ ਮੂੰਹ ਨਹੀਂ ਲਾਉਣਾ ਚਾਹੀਦਾ ਉਹਨਾਂ ਨੂੰ ਲੀਗਲ ਨੋਟਸ ਕੱਢੇ ਜਾ ਰਹੇ ਆ ਭਾਵੇਂ ਉਹ ਗਿੰਨਰ ਨੰਵਾ ਦੀ ਗੱਲ ਕਰ ਲਈ ਮਿੱਠੂ ਮਦਾਨ ਉਹਨਾਂ ਦੀ ਗੱਲ ਕਰ ਦੇਖੋ ਲੀਗਲ ਨੋਟਸ ਜਿਹੜਿਆ ਉਹ ਕੱਢੇ ਜਾਦੇ ਇੱਕ ਦੀ ਕੱਢੇ ਜਾਦੇ ਮੈਨੂੰ ਇੱਕ ਤੇ ਪਤਾ ਨਹੀਂ ਮੇਰੇ ਨਾਲੋਂ ਲੀਗ ਨੋਟਰ ਨਾਲੋਂ ਮੈਨੂੰ ਜ਼ਿਆਦਾ ਇਹ ਆ ਕਿ ਪੰਜਾਬ ਦੇ ਲੋਕਾਂ ਨੂੰ ਇਹ ਪਤਾ ਲੱਗਣਾ ਚਾਹੀਦਾ ਕਿ ਕਾਂਗਰਸ ਨੇ ਪੰਜਾਬ ਨੂੰ ਕਿੰਨਾ ਲੂਟਿਆ ਹੈ ਸਹੀ ਅਨਸਰ ਤੇ ਜਿਹੜਾ ਉਹ ਰੌਲ ਗਾਂਧੀ ਨੂੰ ਦੇਣਾ ਚਾਹੀਦਾ ਨੋਜੋਦ ਕੋ ਸਿੱਧੂ ਦਾ ਉਹ ਕਹਿ ਰਿਹਾ ਕਿ 90% ਕਾਂਗਰਸ ਸਾਡੇ ਨਾਲ ਹੈ ਬਿਲਕੁਲ 70% ਹਾਈ ਬਾਰਡ ਸਾਡੇ ਨਾਲ ਹੈ ਇਸ ਕਰਕੇ ਉਹ ਜਿਹੜਾ ਨੋਟਸ ਵਗੈਰਾ ਦਿੱਤਾ ਉਹ ਤੇ ਦੇਤਾਂ ਨੇ ਵਾਜੇ ਬੜਿੰਗ ਦੇ ਜਿਹਦੇ ਤੋਂ ਦੋਸ਼ ਲਾਉਂਦੇ ਆ ਬਾਡੀਆਂ ਦਾ ਜਿੱਤੇ ਦੋਸ਼ ਲਾਉਂਦੇ ਆ ਤਰਤਾਰ ਨਾਲ ਇਲੈਕਸ਼ਨ ਦਾ ਇਹ ਤਾਂ ਰੋਲ ਗਾਂਧੀ ਨੂੰ ਸਪਸ਼ਟ ਕਰਨਾ ਚਾਹੀਦਾ ਕਿ ਨਵਜੋਤ ਕੋ ਸਿੱਧੂ ਜੋ ਕਹਿ ਰਹੀ ਹੈ ਜਿਹੜਾ 500 ਕਰੋੜ ਰੁਪਇਆ ਲੈ ਕੇ ਉਹ ਚਿਹਰਾ ਦਿੰਦੇ ਆ ਇਹ ਉਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ ਉਹ ਜਿਹੜੇ ਚੰਨੀ ਵਾਲੇ ਪੈਸੇ ਆ 350 ਕਰੋੜ ਰੁਪਇਆ ਉਹ ਕਿੱਥੇ ਗਿਆ ਕਿਹੜੇ ਕਾਗਜ਼ ਸੀ ਨਹੀਂ ਡਾਕਟਰੋ ਨੇ ਵੀ ਕਹਿੰਦੇ ਕਿ ਸਾਰੇ ਲੀਡਰਾਂ ਦੀ ਸਮਾਂਪਤ ਜਾਂਚ ਹੋਣੀ ਚਾਹੀਦੀ ਹੈ ਵੇਖੋ ਜੀ ਜੀ ਸੁਨੀਲ ਜਾਖੜ ਜੀ ਦੀ ਫਿਰ ਮੈਂ ਉਹਨਾਂ ਦੇ ਪਿਛੇ ਤੇ ਪੈਸੇ ਬੜਾ ਉਹ ਹਾਸਾ ਹੁੰਦਾ ਉਦੋਂ ਪ੍ਰਧਾਨ ਸੀਗੇ ਉਹਨਾਂ ਦੀ ਗਵਾਹੀ ਜੋਤ ਤੇ ਨਵਜੋਤ ਸਿੱਧੂ ਦੋਵੇਂ ਪ੍ਰਧਾਨ ਸੀਗੇ ਉਦੋਂ ਪ੍ਰਧਾਨ ਸੀਗੇ ਜਦੋਂ ਸਭ ਲੈਣ ਦੇਣ ਹੋਏ ਆ ਉਦੋਂ ਬੋਲੇ ਦੀ ਕਿ ਉਹਨਾਂ ਨੂੰ ਬੋਲਣਾ ਚਾਹੀਦਾ ਸੀ ਗੱਲ ਸਭ ਦੇਖਦੀ ਗੱਲ ਜਾਂਚ ਤੇ ਹੋਣੀ ਚਾਹੀਦੀ ਹੈ ਇਹ ਤਾਂ ਸੱਚੀ ਗੱਲ ਬਸ ਜਾਖੜ ਸਾਹਿਬ ਉਦੋਂ ਕਿਉਂ ਨਹੀਂ ਬੋਲੇ ਇਹਦਾ ਮਤਲਬ ਜਾਖੜ ਵੀ ਕਿੱਦਾਂ ਲੱਗੇ ਸੀਐਮ ਦੀ ਦੌਰ ਦੇ ਵਿੱਚ ਸੀਗੇ ਉਹ ਵੀ ਚੁੱਪ ਹੀ ਸੌਦੇਬਾਜ਼ੀ ਆ ਉਹਨਾਂ ਨੇ ਆਪਣੇ ਅੱਖੀ ਦੇਖੀਆਂ ਉਹ ਸੌਦੇਬਾਜ਼ੀਆਂ ਦੋ ਸਕਦਾ ਉਹਨਾਂ ਦੇ ਹਿੱਸੇਦਾਰੀ ਵੀ ਹੋਵੇ ਇਸ ਕਰਕੇ ਜਾਖੜ ਹੋਣੀ ਸਭ ਦੋਸ਼ੀ ਨੇ ਜਿੰਨੇ ਬੰਦੇ ਸੀਗੇ ਇਹਦਾ ਸਾਰਾ ਨੇ ਪੰਜਾਬ ਦਾ ਬੇੜਾ ਗੱਤੀ ਸੁਖਬੀਰ ਬਾਦਲ ਆ ਜਾ ਰਹੇ ਚੋਣ ਪ੍ਰਚਾਰ ਕਰਨ ਜਿੱਥੇ ਵਿੱਚ ਕਿਵੇਂ ਨਹੀਂ ਕਿੱਥੇ ਆ ਦੇ ਮਜੀਠੇ ਜਾ ਰਹੇ ਕੋਈ ਇਲੈਕਸ਼ਨ ਹੋਦੀ ਹੈ ਕਿਤੇ ਆਜਲ ਸੁਖਬੀਰ ਬਾਦਲ ਹੋਣੀ ਹੁੰਦਾ ਉਹਦਾ ਕੰਮ ਹੋ ਗਿਆ ਉਹਨਾਂ ਦਾ ਕੰਮ ਖਤਮ ਹੋ ਗਿਆ ਅਕਾਲੀ ਦਲ ਪੰਜਾਬ ਤੋਂ ਖਤਮ ਹੋ ਗਿਆ ਅਕਾਲੀ ਦਲ ਨੂੰ ਕਿਹ ਵੋਟ ਨਹੀਂ